ਇਕੱਠ ਵੇਖ ਕੇ ਬਹੁਤ ਹੀ ਮਨ ਨੂੰ ਖੁਸ਼ੀ ਹੋਈ ਕਿ ਜਿੰਨੇ ਵੀ ਸੰਗਤ ਬੈਠੀ ਆ, ਇਹ ਅਣਖ ਤੇ ਗੈਰਤ ਵਾਲੀ ਸੰਗਤ ਆ, ਕਿਉਂਕਿ ਆਪਾਂ ਜਿਹੜਾ ਵੋਟ ਆ ਬਹੁਤ ਹੀ ਕੀਮਤੀ ਆ। ਆਪਾਂ ਨੂੰ ਇਹ ਸੋਚ ਸਮਝ ਕੇ ਕੋਈ ਸੂਝਵਾਨ ਜਿੱਦਾਂ ਕੋਈ ਵੋਟਰ ਹੋਵੇ ਉਹਨੂੰ ਪਾਉਣਾ ਚਾਹੀਦਾ ਵਾ, ਕਿਉਂਕਿ ਆਪਾਂ ਭਾਈ ਅੰਮ੍ਰਿਤਪਾਲ ਦੀ ਵੀ ਇਹੋ ਹੀ ਸੋਚ ਸੀ ਕਿ ਕੋਈ ਸੂਝਵਾਨ ਅੱਗੇ ਆਉਣ ਤੇ ਜੋ ਪੰਜਾਬ ਤੇ ਪੰਥ ਨੂੰ ਬਚਾ ਸਕਣ, ਕਿਉਂਕਿ ਉਹਨਾਂ ਦੀ ਇਹ ਸੋਚ ਸੀ। ਮੈਂ ਸਾਰੀ ਸੰਗਤ ਨੂੰ ਬੇਨਤੀ ਕਰਦੀ ਹਾਂ ਕਿ ਭਾਈ ਮਨਪ੍ਰੀਤ ਇਆਲੀ ਸਾਹਿਬ, ਜਿਹਨਾਂ ਕਿ ਸਾਰੇ ਇੰਨੇ ਹੁੰਦਿਆਂ ਹੋਇਆ ਵੀ ਪੰਜਾਬ 'ਚ ਬੰਦੀ ਸਿੰਘਾਂ ਤੇ ਅੰਮ੍ਰਿਤਪਾਲ ਦੀ ਐਨ ਐਸ ਏ ਦਾ ਮੁੱਦਾ ਚੁੱਕਿਆ, ਹੋਰ ਕੋਈ ਵੀ ਇਸ ਮੁੱਦੇ ਤੇ ਨਹੀਂ ਬੋਲਿਆ। ਕਿੰਨੇ ਐਮ ਐਲ ਏ ਸੀ, ਕੋਈ ਕਿਸੇ ਨੇ ਵੀ ਇਹ ਆਵਾਜ਼ ਨਹੀਂ ਚੁੱਕੀ। ਇਹ ਸਾਡਾ ਬੜਾ ਨਿਰਧੱਕ ਲੀਡਰ ਆ ਤੇ ਇਹਨਾਂ ਨੂੰ ਆਪਾਂ ਨੂੰ ਅੱਗੇ ਖੜਨ ਦੀ ਬਹੁਤ ਜ਼ਿਆਦਾ ਜ਼ਰੂਰਤ ਆ। ਮੈਂ ਸਾਰੀ ਸੰਗਤ ਨੂੰ ਬੇਨਤੀ ਕਰਦੀ ਹਾਂ ਕਿ ਆਪਾਂ ਆਪਣੀ ਸੂਝ-ਬੂਝ ਨਾਲ ਇਹ ਜਿਹੜੇ ਇਹਨਾਂ ਵੱਲੋਂ ਕੈਂਡੀਡੇਟ ਖੜੇ ਆ, ਜਿਨ੍ਹਾਂ ਦਾ ਚੋਣ ਨਿਸ਼ਾਨ ਟਰੱਕ ਤੇ ਟਾਰਚ ਆ, ਉਹਨਾਂ ਨੂੰ ਆਪਾਂ ਵੋਟਾਂ ਪਾ ਕੇ ਤੇ ਕਾਮਯਾਬ ਕਰੀਏ, ਕਿਉਂਕਿ ਆਪਾਂ ਸਰਕਾਰਾਂ ਤੇ ਸਾਰੀਆਂ ਹੀ ਵੇਖੀਆਂ ਵਾ, ਅਕਾਲੀ, ਕਾਂਗਰਸ, ਆਪ ਵਾਲੇ, ਜਿਨ੍ਹਾਂ ਨੇ ਬਿਲਕੁਲ ਹੀ ਪੰਜਾਬ ਨੂੰ ਲੁੱਟ ਕੇ ਹੀ ਖਾ ਲਿਆ, ਪੰਜਾਬ ਨੂੰ ਇਹ ਨਸ਼ਟ ਕਰਨਾ ਚਾਹੁੰਦੇ ਆ। ਆਪਾਂ ਜੇ ਪੰਜਾਬ ਨੂੰ ਬਚਾਉਣਾ ਵਾ, ਪੰਜਾਬੀਅਤ ਨੂੰ, ਨੌਜਵਾਨਾਂ ਨੂੰ ਬਚਾਉਣਾ ਵਾ, ਤੇ ਆਪਾਂ ਇਦਾਂ ਦੇ ਚੰਗੇ ਸੂਝਵਾਨ ਲੀਡਰਾਂ ਦੀ ਚੋਣ ਕਰੀਏ ਤਾਂ ਜੋ ਆਪਣੇ ਪੰਜਾਬ ਤੇ ਪੰਜਾਬੀਅਤ ਨੂੰ ਬਚਾ ਸਕਣ। ਆਖਰ ਤੇ ਮੈਂ ਸਾਰੇ ਭੈਣ ਭਰਾਵਾਂ ਨੂੰ, ਸਾਰੀ ਸੰਗਤ ਨੂੰ ਵੋਟਾਂ ਮੰਗ ਬੇਨਤੀ ਕਰਦੀ ਹਾਂ ਕਿ ਹੱਥ ਜੋੜ ਕੇ ਬੇਨਤੀ ਹੈ ਕਿ ਆਪਾਂ ਇਹੋ ਜਿਹੇ ਚੰਗੇ ਸੂਝਵਾਨਾਂ ਨੂੰ ਵੋਟਾਂ ਪਾਈਏ ਤੇ ਅੱਗੇ ਲੈ ਕੇ ਆਈਏ ਤੇ ਪੰਜਾਬ ਨੂੰ ਤੇ ਪੰਜਾਬ ਪੰਥ।
ਆ ਅੰਮ੍ਰਿਤਪਾਲ ਦੀ ਆਪਾਂ ਗੱਲ ਕਰ ਲਈਏ, ਕਹਿੰਦੇ ਪੰਜ ਹਜ਼ਾਰ ਸਫੇ ਦਾ ਇਹਨਾਂ ਨੇ ਜਵਾਬ ਦਿੱਤਾ ਹਾਈ ਕੋਰਟ 'ਚ। ਪੰਜ ਹਜ਼ਾਰ ਸਫੇ ਦਾ ਪੰਜਾਬ ਸਰਕਾਰ ਨੇ ਕੀ ਦਿੱਤਾ? ਕਹਿੰਦੇ ਜੀ ਜੇ ਇਹ ਬੰਦਾ ਪੈਰੋਲ ਤੇ ਬਾਹਰ ਆ ਗਿਆ, ਇਹ ਉੱਥੇ ਲੋਕ ਸਭਾ ਚਲਿਆ ਗਿਆ, ਤਾਂ ਦੇਸ਼ ਦੀ ਸੁਰੱਖਿਆ ਨੂੰ ਬਹੁਤ ਵੱਡਾ ਖਤਰਾ ਖੜਾ ਹੋ ਜਾਣਾ ਜੀ। ਇਹ ਤਾਂ ਅੰਦਰ ਬੈਠਾ ਕਹਿੰਦੇ ਪੰਦਰਾਂ ਬੰਦਿਆਂ ਦੇ ਨੂੰ ਕਤਲ ਕਰਨ ਦਾ ਇਹ ਤਾਂ ਬੰਦਾ ਅੰਦਰੋਂ ਬੈਠਾ ਸਕੀਮ ਘੜ ਰਿਹਾ ਸੀ। ਅੰਦਰ ਬੈਠਾ ਬੰਦਾ ਇਹ ਬਿਉਂਤ ਬਣਾ ਰਿਹਾ ਸੀ, ਸਾਜ਼ਿਸ਼ ਕਰ ਰਿਹਾ ਸੀ, ਪੰਦਰਾਂ ਬੰਦੇ ਕਤਲ ਕਰਨੇ ਆ। ਹੱਦ ਹੋ ਗਈ ਸਾਡੀ ਯਾਰ। ਜਿਹੜੇ ਕੋਈ ਸਾਡੇ ਬੰਦੇ ਸਾਡੀ ਖਾਤਰ, ਸਾਡੀਆਂ ਨਸਲਾਂ ਖਾਤਰ, ਸਾਡੇ ਜਵਾਕਾਂ ਨੂੰ ਚਿੱਟਿਆਂ ਤੋਂ ਬਚਾਉਣ ਦੀ ਖਾਤਰ, ਸਾਡੇ ਪਾਣੀਆਂ ਦੀ ਖਾਤਰ, ਸਾਡੀ ਧਰਤੀ ਦੀ ਖਾਤਰ ਕੋਈ ਬੰਦਾ ਬੋਲਦਾ, ਉਹਨੂੰ ਚੱਕ ਕੇ ਅੰਦਰ ਸਿੱਟ ਦਿੰਦੇ ਆ ਐਨਐਸਏ ਲਾ ਕੇ। ਉਹਦੇ ਖਿਲਾਫ ਇਹੋ ਜਿਹੀਆਂ ਸਾਜ਼ਿਸ਼ਾਂ ਰਚੀ ਜਾਂਦੀਆਂ ਨੇ। ਸਾਡੇ ਲੋਕ ਭੇਡਾਂ ਬਣ ਕੇ ਮਗਰ ਜਿੰਦਾਬਾਦ ਜਿੰਦਾਬਾਦ। ਪਰ ਤੁਹਾਨੂੰ ਭੇਡਾਂ ਨਾ ਕਹੇ, ਹੋਰ ਕੀ ਕਹੇ, ਦੱਸੋ ਮੈਨੂੰ, ਜਵਾਬ ਦਿਓ। ਚਿੱਟਾ ਰੁਕ ਗਿਆ? ਯੁੱਧ ਨਸ਼ਿਆਂ ਵਿਰੁੱਧ ਰੁਕ ਗਿਆ ਚਿੱਟਾ? ਕਿੰਨੇ ਮਰਦੇ ਆ ਪਤਾ ਕੁਛ? ਅੰਕੜੇ ਹੈਗੇ ਆ?
ਕਿ ਇਹ ਚਾਹੇ ਕਾਂਗਰਸੀ ਨੇ ਚਾਹੇ ਅਕਾਲੀ ਨੇ, ਇਹਨਾਂ ਨੂੰ ਪਿਛਲੀਆਂ ਪੁਰਾਣੀਆਂ ਮਾੜੀਆਂ ਆਦਤਾਂ ਪਈਆਂ ਹੁੰਦੀਆਂ ਨੇ ਕਿ ਲੀ- ਜਿਹੜੀਆਂ ਲੋਕਲ ਚੋਣਾਂ ਨੇ ਉਹਦੇ 'ਚ ਗੁੰਡਾਗਰਦੀ ਕਰੋ, ਉਹਦੇ 'ਚ ਧੱਕੇਸ਼ਾਹੀ ਨਾਲ ਜਿੱਤਣ ਦੀ ਕੋਸ਼ਿਸ਼ ਕਰੋ। ਮੈਂ ਇਹਨਾਂ ਨੂੰ ਕਹਿ ਦੇਣਾ ਚਾਹੁੰਦਾ ਕਿ ਲੋਕਤੰਤਰ 'ਚ ਲੋਕ ਵੱਡੇ ਹੁੰਦੇ ਨੇ। ਹੱਥ ਜੋੜ ਕੇ ਅਸੀਂ ਲੋਕਾਂ ਦੇ ਕਚਹਿਰੀ ਦੇ ਵਿੱਚ ਜਾ ਰਹੇ ਹਾਂ, ਲੋਕ ਪਿਆਰ ਦੇ ਰਹੇ ਨੇ। ਜੇ ਇਹੋ ਜਿਹੀ ਤੁਸੀਂ ਲੌਲੈਸਨੈਸ ਕ੍ਰੀਏਟ ਕਰਨ ਦੀ ਕੋਸ਼ਿਸ਼ ਕਰੋਗੇ ਤੇ ਮੂੰਹ ਤੋੜਵਾਂ ਜਵਾਬ ਹੈ ਜਿਹੜਾ। ਅਸੀਂ ਸ਼ਰਾਫਤ ਨਾਲ ਹੱਥ ਜੋੜ ਕੇ ਵੋਟ ਮੰਗਣ ਦੇ ਵਿੱਚ ਵਿਸ਼ਵਾਸ ਕਰਦੇ ਹਾਂ, ਪਰ ਜੇ ਕੋਈ ਅੱਗੋਂ ਬਦਮਾਸ਼ੀ ਕਰਨ ਦੀ ਕੋਸ਼ਿਸ਼ ਕਰੇ ਤੇ ਮੂੰਹ ਤੋੜਵਾਂ ਜਵਾਬ ਕਿਵੇਂ ਦੇ ਦੇਣਾ ਹੈ, ਗਿਆਰਾਂ ਦੇ ਇਕੱਤੀ ਕਿਵੇਂ ਪਾਣੇ ਨੇ, ਸਾਨੂੰ ਬੜੀ ਚੰਗੀ ਤਰ੍ਹਾਂ ਆਉਂਦਾ, ਪਰ ਅਸੀਂ ਉਹਨਾਂ ਕੰਮਾਂ ਦੇ ਵਿੱਚ ਵਿਸ਼ਵਾਸ ਨਹੀਂ ਰੱਖਦੇ ਹੈਗੇ।
ਪ੍ਰਧਾਨ ਜੀ, ਲੱਗਦਾ ਕਿ ਲੰਬੇ ਸਮੇਂ ਤੋਂ ਮੰਗ ਸੀ ਸੰਗਤ ਦੀ ਤਿੰਨ ਸੌ ਅਠਾਈ ਸਰੂਪਾਂ ਨੂੰ, ਤਿੰਨ ਸੌ ਅਠਾਈ ਸਰੂਪਾਂ ਦੇ ਲੈ ਕੇ ਜਿਹੜਾ ਪਰਚਾ ਕੀਤਾ ਗਿਆ, ਹੁਣ ਵਿਰੋਧੀ ਕਾਫੀ ਤੰਗ ਦਸਤੇ ਨਜ਼ਰ ਆ ਰਹੇ
ਹਾਂਜੀ,
ਉਹ ਕਹਿ ਰਹੇ ਕਿ ਅਸੀਂ ਮੰਨਦੇ ਨਹੀਂ ਐਫ I R ਨੂੰ, ਤੁਸੀਂ ਗਏ ਸੀਗੇ ਉੱਥੇ, ਐਫ I R ਹੋਈ, ਕਿਵੇਂ ਦੇਖਦੇ ਹੋ ਸਾਰਾ ਮਸਲਾ, ਕਿਵੇਂ ਕਿਵੇਂ
ਸਰਕਾਰ ਇਹ ਮੰਨਦੇ ਨਹੀਂ ਪਏ। ਕੱਲ੍ਹ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਵੱਲੋਂ ਗੱਲ, ਇਸ ਚੀਜ਼ ਨੂੰ ਮੰਨਦੇ ਨਹੀਂ ਪਏ।
ਮੈਂ ਉਹਨਾਂ ਨੂੰ ਪੁੱਛਣਾ ਚਾਹੁੰਦਾ ਕਿ ਉਹ ਐਫ ਆਈ ਆਰ ਤਾਂ ਛੱਡੋ, ਉਹ ਗੁਰੂ ਸਾਹਿਬ ਨੂੰ ਮੰਨਦੇ ਨੇ? ਉਹ ਅਕਾਲ ਤਖਤ ਸਾਹਿਬ ਦੇ ਹੁਕਮਾਂ ਨੂੰ ਮੰਨਦੇ ਨੇ? ਜੇ ਗੁਰੂ ਸਾਹਿਬ ਨੂੰ ਮੰਨਦੇ ਹੋਏ ਤੇ ਉਸ ਸਰਕਾਰ ਦੀ ਨੱਕ ਹੇਠ, ਜਿਹੜੀ ਕਿ ਪੰਥ ਦਾ ਨਾਰਾ ਲਾ ਕੇ, ਪੰਥ ਦੀ ਦੁਹਾਈ ਪਾ ਕੇ ਕਿੰਨੀ ਵਾਰੀ ਸਰਕਾਰ ਦੇ ਵਿੱਚ ਆ ਕੇ ਰਾਜ ਭਾਗ ਭੋਗਿਆ, ਤੇ ਜੇ ਉਹ ਗੁਰੂ ਸਾਹਿਬ ਨੂੰ ਮੰਨਦੇ ਹੁੰਦੇ ਤੇ ਗੁਰੂ ਸਾਹਿਬ ਦੇ ਅੰਗ ਸੜਕਾਂ ਤੇ ਰੂੜੀਆਂ ਤੇ ਨਾ ਰੁਲਦੇ ਦੋ ਹਜ਼ਾਰ ਪੰਦਰਾਂ ਦੇ ਵਿੱਚ। ਜੇ ਉਹ ਅਕਾਲ ਤਖਤ ਸਾਹਿਬ ਨੂੰ ਮੰਨਦੇ ਹੁੰਦੇ ਤੇ ਉਹਦੇ ਨਾਲ ਮੱਥਾ ਨਾ ਲਾਉਂਦੇ। ਅਕਾਲ ਤਖਤ ਸਾਹਿਬ ਦੇ ਹੁਕਮਾਂ ਦੀ ਸ਼ਰੇਆਮ ਉਲੰਘਣਾ ਕਰਕੇ ਉਹ ਲੋਕ ਅੱਜ ਜੇ ਅਸੀਂ ਆਪਦੇ ਵੱਲੋਂ ਕੋਸ਼ਿਸ਼ਾਂ ਕਰ ਰਹੇ ਹਾਂ ਕਿ ਜਿੰਨਾ ਕਿਸੇ ਲੋਕਾਂ ਨੇ ਵੀ ਕਿਸੇ ਵੀ ਫਾਰਮ ਦੇ ਵਿੱਚ ਗੁਰੂ ਸਾਹਿਬ ਦੀ ਬੇਅਦਬੀ ਕੀਤੀ, ਜਿਨ੍ਹਾਂ ਨੂੰ ਅਸੀਂ ਆਪਦਾ ਪਿਓ ਮੰਨਦੇ ਹਾਂ, ਆਪਦਾ ਸਾਰਾ ਕੁਝ ਮੰਨਦੇ ਹਾਂ, ਤੇ ਜੇ ਉਹਦੇ ਵਿੱਚ ਅਸੀਂ ਕੁਛ ਨਾ ਕੁਛ ਇਨਸਾਫ ਦਿਵਾਉਣ ਦੀ ਕੋਸ਼ਿਸ਼ਾਂ ਕਰ ਰਹੇ ਹਾਂ ਤੇ ਉਹਦੇ ਉਹਨੂੰ ਵੀ ਉਹ ਉਹਦਾ ਸਵਾਗਤ ਕਰਨ ਦੀ ਬਜਾਏ ਇਹ ਲੋਕ ਉਹ ਕਹਿੰਦੇ ਅਸੀਂ ਇਹਨੂੰ ਵੀ ਨਹੀਂ ਮੰਨਦੇ ਹੈਗੇ।
ਸਰਕਾਰੀ ਦਖਲ ਕਹਿ ਰਿਹਾ ਜੀ, ਸਰਕਾਰ ਸਰਕਾਰੀ ਦਖਲ ਦੇ ਰਹੀ ਹੈ, ਇਸ ਨੂੰ ਕਿਵੇਂ ਆਪਾਂ ਐਲੈਬੋਰੇਟ ਕਰ ਸਕਦੇ ਹਾਂ ਜੀ?
ਜੇ ਗੁਰੂ ਸਾਹਿਬ ਨੂੰ ਆਪਾਂ, ਗੁਰੂ ਸਾਹਿਬ ਦੇ ਸਰੂਪ ਨੂੰ ਆਪਾਂ ਜਾਗਦੀ ਜੋਤ ਮੰਨਦੇ ਹਾਂ, ਤਿੰਨ ਸੌ ਅਠਾਈ ਸਰੂਪ ਨੇ ਜਿਹੜੇ ਉਹਨਾਂ ਨੂੰ ਗਵਾਇਆ ਆਪਾਂ, ਉਹਨਾਂ ਦਾ ਨੁਕਸਾਨ ਹੋਇਆ। ਏਡੀ ਵੱਡੀ ਗਿਣਤੀ ਦੇ ਵਿੱਚ ਜੇ ਚਾਹੇ ਇਨਸਾਨੀ ਜਾਮੇ ਦੇ ਵਿੱਚ ਬੰਦੇ ਦਾ ਨੁਕਸਾਨ ਹੋਵੇ ਤੇ ਚਾਹੇ ਗੁਰੂ ਸਾਹਿਬ ਦੀ ਜਗਦੀ ਜੋਤ ਦੇ ਰੂਪ ਦੇ ਵਿੱਚ ਨੁਕਸਾਨ ਹੋਵੇ, ਤੇ ਉਹ ਤੇ ਕਾਰਵਾਈ ਕਿਹਨੇ ਕਰਨੀ ਹੈ ਜੀ? ਸਰਕਾਰ ਨੇ ਕਰਨੀ ਹੈ। ਤੇ ਇਹਨਾਂ ਤੋਂ ਤਾਂ ਕੁਝ ਹੋਇਆ ਨਾ। ਇਹਨਾਂ ਤੋਂ ਬਾਅਦ ਕਾਂਗਰਸ ਵਾਲੇ ਨੇ ਵੀ ਡੱਕਾ ਨਾ ਤੋੜਿਆ, ਕਿਉਂਕਿ ਕਿਉਂਕਿ ਪੱਚੀ ਪਚੱਤਰ ਦਾ ਹਰ ਕੰਮ ਦੇ ਵਿੱਚ ਮਾੜੇ ਕੰਮਾਂ ਸਾਂਝ ਪਈ ਹੋਈ ਸੀਗੀ। ਸੋ ਇਸ ਕਰਕੇ ਇਹ ਕੰਮ ਸਰਕਾਰ ਦਾ ਹੀ ਹੁੰਦਾ ਜੀ ਕਿ ਜਿਹੜਾ ਵੀ ਕੋਈ ਕਲਪਰੇਟ ਹੈ, ਜਿਹੜਾ ਵੀ ਕੋਈ ਦੋਸ਼ੀ ਹੈ, ਉਹਨੂੰ ਉਹਨੂੰ ਉਹਦੇ ਅੰਜਾਮ ਤੱਕ ਪਹੁੰਚਾਇਆ ਜਾਵੇ। ਮੈਂ ਇੱਕ ਚੀਜ਼ ਤੁਹਾਨੂੰ ਸਪਸ਼ਟ ਕਰ ਦੇਣਾ ਚਾਹੁੰਦਾ ਕਿ ਸਾਡੀ ਇਹਦੇ ਵਿੱਚ ਸਿਰਫ ਔਰ ਸਿਰਫ ਅਸੀਂ ਗੁਰੂ ਸਾਹਿਬ ਨੂੰ ਸਮਰਪਿਤ ਹੋ ਕੇ ਕੰਮ ਕਰ ਰਹੇ ਹਾਂ। ਸਾਡੀ ਕੋਈ ਇਲਵਿਲ ਨਹੀਂ ਹੈਗੀ, ਸਾਡੀ ਕੋਈ ਇਹਦੇ 'ਚ ਅਸੀਂ ਕੋਈ ਇਲਜ਼ਾਮ ਤਰਾਸ਼ੀਆਂ ਨਹੀਂ ਕਰਨੀਆਂ, ਅਸੀਂ ਇਹਦੇ 'ਚ ਕੋਈ ਰਾਜਨੀਤੀ ਨਹੀਂ ਕਰਨੀ। ਅਸੀਂ ਤਾਂ ਸਿਰਫ ਜੋ ਲੋਕਾਂ ਨੇ, ਰੱਬ ਰੂਪੀ ਲੋਕਾਂ ਨੇ ਸੇਵਾ ਲਾਈ ਹੈ, ਅਸੀਂ ਤਾਂ ਉਹਨਾਂ ਨੂੰ ਇਨਸਾਫ ਦਿਵਾਉਣ ਦੀ ਕੋਸ਼ਿਸ਼ ਕਰ ਰਹੇ ਹਾਂ।
ਸ੍ਰੀ ਅਕਾਲ ਤਖਤ ਸਾਹਿਬ ਦਾ ਹੁਕਮ ਜਿਹੜਾ ਸੀਗਾ ਉਸ ਨੂੰ ਛਿੱਕੇ ਤੇ ਟੰਗ ਕੇ ਵਲਟੋਹਾ ਸਾਹਿਬ ਦੀ ਵਾਪਸੀ ਕਰਵਾਈ ਗਈ ਹੈ।
ਪਹਿਲਾਂ ਤਾਂ ਸੁਖਬੀਰ ਜੀ ਨੇ ਖੁਦ ਆਪ ਮਾਫੀ ਮੰਗੀ, ਉੱਥੋਂ ਅ, ਸਜ਼ਾ ਯਾਫਤਾ ਹੋਏ, ਹੁਣ ਆਪਣੇ ਜਿਹੜੇ ਲੀਡਰ ਨੇ ਉਹਨਾਂ ਦੇ ਕਰ ਰਿਹਾ ਹੈ, ਤਾਂ ਸਿੱਧਾ ਹਮਲਾ ਅ, ਜਿਹੜਾ ਤਲਬੀਰ ਸਿੰਘ ਗਿੱਲ ਦੇ ਉੱਤੇ ਵੀ ਕੀਤਾ ਗਿਆ, ਅ, ਇੱਕ ਨਿੱਜੀ ਅ, ਜ਼ਿੰਦਗੀ ਨੂੰ ਲੈ ਕੇ ਕੀਤਾ ਗਿਆ, ਉਸ ਨੂੰ ਕਿਵੇਂ ਦੇਖਦੇ ਹੋ ਜੀ ਤੁਸੀਂ?
ਇਸ ਤਰ੍ਹਾਂ ਹੈ ਕਿ ਜਿਹੜੇ ਲੋਕ ਰਾਜਨੀਤੀ ਦੇ ਵਿੱਚ ਨਿੱਜੀ ਕਿਰਦਾਰਾਂ ਦੇ ਉੱਪਰ ਉਂਗਲੀਆਂ ਉਠਾਉਂਦੇ ਨੇ, ਉਹਨਾਂ ਕੋਲ ਇਹਦਾ ਮਤਲਬ ਕਿ ਕੋਈ ਸਵਾਲ ਕਰਨ ਨੂੰ ਉਸ ਵਿਅਕਤੀ ਪ੍ਰਤੀ ਹੈ ਨਹੀਂਗਾ। ਤਲਬੀਰ ਸਿੰਘ ਗਿੱਲ ਜੀਆਂ ਦੀ ਅੱਜ ਜਿਸ ਤਰੀਕੇ ਦੇ ਨਾਲ ਪੂਰੇ ਹਲਕੇ ਦੇ ਵਿੱਚ, ਪੂਰੇ ਇਲਾਕੇ ਦੇ ਵਿੱਚ, ਮਾਝੇ ਦੇ ਵਿੱਚ ਜਿਸ ਤਰੀਕੇ ਦੇ ਨਾਲ ਲੋਕਾਂ ਵੱਲੋਂ ਇਹਨਾਂ ਨੂੰ ਪਿਆਰ ਮਿਲ ਰਿਹਾ ਹੈ, ਉਹ ਤੋਂ ਘਬਰਾਏ ਹੋਏ ਨੇ, ਜਿਹਦੀ ਵਜ੍ਹਾ ਕਰਕੇ ਇਹੋ ਜਿਹੀਆਂ ਹਲਕੇ ਦਰਜੇ ਦੀਆਂ ਟੀਕਾ ਟਿੱਪਣੀਆਂ ਨੇ ਜਿਹੜੀਆਂ ਉਹ ਕਰਦੇ ਨੇ।